ਰਹੀਆਂ।
ਮੇਰੇ ਕੋਲੇ 10 ਏਕੜ ਹੈ ਜੀ, 10 ਏਕੜ ਸ਼ਿਮਲਾ ਮਿਰਚ ਦੇ ਨੇ ਜੀ। ਰੋਜ਼ ਦੀ ਰੋਜ਼ਾਨਾ ਦੀ ਸਪਰੇਅ ਹੈ। ਬਾਕੀ ਸਿਰੇ ਜਿਹੜੀ ਸ਼ਿਮਲਾ ਮਿਰਚ ਸੁੰਡੀ ਪੈਂਦੀ ਹੈ, ਉਹਨੂੰ ਚੱਕ ਕੇ ਸਾਨੂੰ ਰੋਜ਼ ਦੀ ਰੋਜ਼ ਬਾਹਰ ਕੱਢਣੀ ਪੈਂਦੀ, ਲਿਜਾ ਕੇ ਦੂਰ ਸਿੱਟਣੀ ਪੈਂਦੀ ਹੈ। ਇਹਦਾ ਕੋਈ ਬੰਦੋਬਸਤ ਨਹੀਂ ਹੋਇਆ ਹਜੇ ਤੱਕ। ਪਤਾ ਨਹੀਂ ਭਰਾਵਾ ਦਵਾਈਆਂ ਮਾੜੀਆਂ, ਪਤਾ ਨਹੀਂ ਕੋਈ ਸਰਕਾਰ ਦਾ ਕੋਈ ਉਹ ਹੈ ਰਲਾ ਇਹ 'ਚ, ਸਾਡੇ ਦਾ ਕੋਈ ਸਾਰ ਨਹੀਂ ਲੈ ਰਿਹਾ।
ਕਿੰਨੀ ਕੁ ਲੇਬਰ ਪੈ ਜਾਂਦੀ ਹੈ ਜਿਹੜਾ ਤੁਸੀਂ ਦੱਸ ਰਹੇ ਹੋ ਵੀ ਸ਼ਿਮਲਾ ਮਿਰਚ ਡਿੱਗ ਰਹੀ?
ਲੇਬਰ 8-9 ਬੁੜੀਆਂ ਲੇਬਰ ਚੱਕਣ ਤੇ ਪੈਂਦੀਆਂ ਗੀਆਂ ਕਿੱਲੇ, ਇੱਕ ਕਿੱਲੇ ਤੇ 8-9 ਬੁੜੀਆਂ ਮਸਾਂ ਹੱਥ ਨੂੰ ਚੱਕਦੀਆਂ।
ਕਿੰਨੀ ਕੁ ਡਿੱਗ ਰਹੀ ਹੈ ਮਿਰਚ ਜਿਹੜੀ ਸੁੰਡੀ ਦੇ ਕਾਰਨ?
ਇੱਕ ਪੂਰ ਖਤਮ ਹੋ ਗਿਆ ਜੀ ਜਮਾ ਸੁੰਡੀ ਦੇ ਕਾਰਨ, ਇੱਕ ਤੜਾਈ ਵੀ ਮੰਨ ਲਾ ਖਤਮ ਹੋ ਗਈ।
ਤਾਂ ਕੋਈ ਸਾਰ ਲੈਣ ਪਹੁੰਚਿਆ ਕੋਈ ਅਧਿਕਾਰੀ?
ਕੋਈ ਨਹੀਂ ਆਉਂਦਾ ਮਹਿਕਮੇ ਵਾਲਾ ਜੀ, ਕੋਈ ਡਾਲ ਕਿਸੇ ਨੇ ਸਾਡੀ ਸਾਰ ਲੈਤੀ ਨਹੀਂ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਅਸੀਂ ਇਹ ਕਰਦੇ ਹਾਂ ਜੀ, ਇਹ ਦਵਾਈਆਂ ਨਕਲੀ ਵੀ ਦਵਾਈਆਂ ਆ ਰਹੀਆਂ ਜੀ, ਕੋਈ ਨਹੀਂ ਸੁੰਡੀ ਨੂੰ ਕੰਟਰੋਲ ਕਰ ਰਹੀ। ਰੋਜ਼ ਦੀ ਸਪਰੇਅ ਕਰੀ ਜਾਂਦੇ ਅਸੀਂ, 2-2 ਹਜ਼ਾਰ ਰੁਪਏ ਦੀ ਸਪਰੇਅ ਰੋਜ਼ ਦੀ ਇੱਕ ਏਕੜ ਦੀ ਹੋਣੀ, ਕੋਈ ਨਹੀਂ ਕੰਟਰੋਲ ਕਰ ਰਹੀ।
ਕਿੰਨਾ ਕੁ ਫਿਰ ਨੁਕਸਾਨ ਹੋ ਰਿਹਾ? ਇੱਕ ਮੁਨਾਫੇ ਦਾ ਕਰਕੇ ਕਿਸਾਨਾਂ ਨੇ ਮਿਰਚ ਬੀਜੀ ਸੀ।
ਨੁਕਸਾਨ ਤਾਂ ਬਈ ਹੁਣ ਇੱਕ ਤੜਾਈ ਦਾ ਤਾਂ ਖਤਮ ਹੋ ਗਈ ਜਮਾ ਸਾਡੀ, ਇਹਦਾ ਕੋਈ ਉਹ ਨਹੀਂ ਹੈਗਾ। ਤੇ ਇਹਦਾ ਮਹਿੰਗਾ ਬੀਜ ਆ, ਦੇਖੋ 1.5 ਲੱਖ ਨੂੰ 65 ਨੂੰ ਇੱਥੇ ਜੇ ਹੈ ਕਿਲੋ ਇੱਕ, 5 ਏਕੜ 'ਚ ਪੈਂਦਾ ਉਹ। ਇਹਦਾ ਬਹੁਤ ਖਰਚੇ ਦਾ ਘਰ ਹੀ ਹੈਗਾ ਤਾਂ ਜੀ, ਤੇ ਨਾ ਇਹਦਾ ਕੋਈ ਰੇਟ ਰੂਟ ਆ। ਰੇਟ ਪਹਿਲਾਂ ਤਾਂ ਠੀਕ ਸੀਗਾ, ਹੁਣ ਜਮਾ ਤਾਹਾਂ ਤੋਂ ਲਿਆ ਕੇ ਥੱਲੇ ਮਾਰਿਆ, 5-7 ਰੁਪਈਆਂ ਤੇ ਆ ਗਿਆ।
ਠੀਕ ਹੈ।
ਮਿਰਚ ਦਾ ਜੀ ਸੁੰਡੀ ਅਮਰੀਕੀ ਸੁੰਡੀ ਦਾ ਬਹੁਤ ਜ਼ਿਆਦਾ ਨੁਕਸਾਨ ਆ। ਥੱਲੇ ਡਿੱਗੀ ਜਾਂਦੀ ਆ ਮਿਰਚ, ਥੱਲੇ ਤੋਂ ਵੀ ਚੱਕ ਕੇ ਫਿਰ ਅਸੀਂ ਬਾਹਰ ਮੀਲਾਂ 'ਚ ਲਾਉਂਦੇ ਹਾਂ ਟਰਾਲੀਆਂ ਲਿਜਾ ਕੇ। ਅਤੇ ਇੱਕ ਰੇਟ ਥੱਲੇ ਆ ਗਿਆ ਹੁਣ ਥੱਲੇ ਮਿਰਚ ਦਾ ਅਤੇ ਇੱਕ ਸੁੰਡੀ ਨੇ। ਰੇਟ ਦਾ ਕੋਈ ਗੱਲ ਨਹੀਂ, ਮਿਰਚ ਸੁੰਡੀ ਨਾਲ ਫਿਰ ਵੀ ਚੱਲ ਉਹ ਕਰਦੇ। ਬਹੁਤ ਬੁਰਾ ਹਾਲਤ ਆ ਕਿਸਾਨ ਦਾ। ਰੋਜ਼ ਤੜਕੇ ਸਰਪੇ ਹਾਂ ਉੱਧਰ ਹੱਥ ਨੇ ਦਿਨੇ ਕਰ, ਦਿਨੇ ਦਾ ਕੋਈ ਫਾਇਦਾ ਨਹੀਂ ਸਰਪੇ ਦਾ, ਹੱਥ ਨੇ ਤੜਕੇ ਕਰਨੀ ਪਈ ਠੰਡੇ ਠੰਡੇ।
ਸਪਰੇਅ ਦਾ ਕੋਈ ਅਸਰ ਹੋਰ ਨਹੀਂ ਹੋ ਨਹੀਂ ਰਿਹਾ?
ਅਸਰ ਸੁੰਡੀ ਜਿਹੜੀ ਵਿੱਚ ਵੜ ਗਈ ਮਿਰਚ ਦੇ ਸੁੰਡੀ, ਉਹ ਮਰਦੀ ਨਹੀਂ। ਜਿਹੜੀ ਬਾਹਰ ਆ ਕੋਈ ਉਹ ਤਾਂ ਮਰ ਜਾਂਦੀ ਸੁੰਡੀ ਵਿੱਚ, ਉਹਦਾ ਮਿਰਚ ਥੱਲੇ ਡਿੱਗੂ।
ਪਿਛਲੇ ਵਾਰ ਵੀ ਕੋਈ ਫਸਲ ਬਾਹਰ ਸਿੱਟੀ ਸੀ?
ਪਿਛਲੇ ਵਾਰ, ਹਾਂ, ਪਿਛਲੇ ਵਾਰ ਰੇਟ ਨਹੀਂ ਸੀ ਆਇਆ ਕੋਈ ਜਮੀ। ਉਦੋਂ ਬਹੁਤ ਲੋਕਾਂ ਨੇ ਉਹ ਕਰੀ ਜਦੋਂ ਉਹ ਨਹੀਂ ਇੱਥੋਂ ਲਗਾਏ ਨੇ ਖਰੀਦ ਕੇ, ਜਿਵੇਂ ਉਹ ਪਈ ਅੱਜ ਰਾਤ ਅੱਜ ਲਿਜਾਣ ਦੇ, ਉਹ ਕੱਲ੍ਹ ਦੀ ਖਰੀਦੀ ਪਈ ਆ। ਐਂ ਇਹ ਰੋਟਾ।
ਹੁਣ ਕਿੰਨੀ ਕੁ ਜਿਹੜੀ ਮਿਰਚ ਡਿੱਗ ਰਹੀ ਹੈ ਖੇਤ ਦੇ ਵਿੱਚ?
ਵਿੱਚ ਤਾਂ ਮਾੜਾ ਮੋਟਾ ਕਟੋਲਾ ਵਿੱਚ ਬਾਹਰ ਡਿੱਗੀ ਜਾਂਦਾ। ਆਹ 10 ਕਿੱਲੇ ਨੇ, 10 ਕਿੱਲਿਆਂ 'ਚ ਬਹੁਤ ਜ਼ਿਆਦਾ ਨੁਕਸਾਨ ਹੈ ਇਹਦੇ।
ਕੋਈ ਆਇਆ ਕੋਈ ਅਧਿਕਾਰੀ?
ਕੋਈ ਨਹੀਂ ਆਇਆ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਸਟੋਰ ਦੀ ਮੰਗ ਕਰ ਰਿਹਾ ਵੀ ਕੋਈ ਸਟੋਰ ਖੋਲ੍ਹਿਆ ਜਾਵੇ, ਇਹਦੇ ਜਮ੍ਹਾਂ ਹੋਵੇ ਮਿਰਚ ਆਪੇ ਦਾ।
ਤੇ ਦਵਾਈਆਂ ਦਾ ਕਿਹੋ ਜਿਹਾ ਹਾਲ ਹੈ?
ਦਵਾਈਆਂ ਦਾ ਹੁਣ ਹੱਥ ਕੋਈ ਨਹੀਂ ਕਹਿੰਦਾ ਵੀ ਭਾਈ ਆਹ ਕਰ ਦੂ, ਇੱਕ ਦਵਾਈ ਚੰਗੀ ਤੋਂ ਚੰਗੀ ਦਿੰਦਾ ਅਗਲਾ। ਅਤੇ ਹੁਣ ਦਵਾਈਆਂ ਵਾਲਿਆਂ ਨੂੰ ਕੀ ਕਰੀਏ ਵੀ ਉਹਨਾਂ ਉਹਦਾ ਕਹਿੰਦੇ ਬਈ ਜਿਹੜੀ ਮਰਜ਼ੀ ਲੈ ਜਾਓ।
ਠੀਕ।